ਸਿਮਰਨਜੀਤ ਸਿੰਘ ਮਾਨ ਨੇ ਫਰੀਦਕੋਟ ਤੋਂ ਲੋਕ ਸਭਾ ਮੈਂਬਰ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ। ਨਵੀਂ ਪਾਰਟੀ ਬਣਾਉਣ ਨੂੰ ਲੈ ਕੇ ਇੱਕ ਵਿਵਾਦ ਛੇੜ ਦਿੱਤਾ ਹੈ ਸਿਮਰਨਜੀਤ ਸਿੰਘ ਮਾਨ ਨੇ। ਉਹ ਕੀ ਵਿਵਾਦ ਹੈ, ਕਿਵੇਂ ਛਿੜਿਆ? ਨਵੀਂ ਪਾਰਟੀ ਬਣਾਉਣ ਦਾ ਐਲਾਨ ਸਰਬਜੀਤ ਸਿੰਘ ਖਾਲਸਾ ਨੇ ਕੀਤਾ ਸੀ ਤੇ ਅੰਮ੍ਰਿਤਪਾਲ ਨੂੰ ਨਾਲ ਰਲਾਉਣ ਦੀ ਗੱਲ ਆਖੀ ਸੀ, ਪਰ ਹੁਣ ਸਿਮਰਨਜੀਤ ਸਿੰਘ ਮਾਨ ਨੇ ਨਵੀਂ ਪਾਰਟੀ ਨੂੰ ਲੈ ਕੇ ਉਹ ਸਾਰੀਆਂ ਗੱਲਾਂ ਖੋਲ੍ਹ ਕੇ ਰੱਖ ਦਿੱਤੀਆਂ ਨੇ ਜਿਹੜੀਆਂ ਹਜੇ ਤੱਕ ਸਾਹਮਣੇ ਨਹੀਂ ਸੀ ਆਈਆਂ, ਕਿ ਨਵੀਂ ਪਾਰਟੀ ਕਿਵੇਂ ਬਣਨੀ ਹੈ, ਕੌਣ ਬਣਾ ਰਿਹਾ ਹੈ, ਕੀ ਉਹਦੇ ਅੰਦਰ ਖਾਤੇ ਚੱਲ ਰਿਹਾ। ਅਤੇ ਕੁਝ ਸਵਾਲ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਲੋਕਾਂ ਲਈ ਛੱਡਤੇ ਨੇ, ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਦੇ ਲਈ, ਜਿਹੜੇ ਸਵਾਲਾਂ ਦੇ ਜਵਾਬ ਅੱਜ ਸਿੱਖ ਪੰਥ ਮੰਗਦਾ ਹੈ। ਸਿਮਰਨਜੀਤ ਸਿੰਘ ਮਾਨ ਨੇ ਕਿਵੇਂ ਮੋਰਚਾ ਖੋਲ੍ਹਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬਾਕੀ ਗੱਲਾਂ ਆਪਾਂ ਬਾਅਦ ਚ ਕਰਦੇ ਹਾਂ, ਬਾਕੀ ਇੰਟਰਪ੍ਰੀਟੇਸ਼ਨ ਬਾਅਦ ਚ ਕਰਦੇ ਹਾਂ, ਪਹਿਲਾਂ ਆਪਾਂ ਸਿਮਰਨਜੀਤ ਸਿੰਘ ਮਾਨ ਦਾ ਉਹ ਬਿਆਨ ਸੁਣਦੇ ਹਾਂ।
ਜਿਹੜੀ ਨਵੀਂ ਪਾਰਟੀ ਆ ਕੇ ਇੱਥੇ ਸਾਨੂੰ ਦੱਸੂਗੀ ਕਿ ਅਸੀਂ ਗਾਜਰਾਂ ਬੀਜਾਂਗੇ, ਮੂਲੀਆਂ ਬੀਜਾਂਗੇ, ਮੂੰਗੀ ਦੀ ਦਾਲ ਬੀਜਾਂਗੇ। ਜੇ ਤੁਸੀਂ ਸਾਨੂੰ ਦੱਸੋਗੇ ਨਹੀਂ ਕਿ ਅਸੀਂ ਕੀ ਕਰਾਂਗੇ, ਇਲੈਕਸ਼ਨ ਕਰਾਓਗੇ ਐਸਜੀਪੀਸੀ ਦੇ ਮੋਦੀ ਦੇ ਖਿਲਾਫ, ਰਾਜਨਾਥ ਸਿੰਘ ਦੇ ਖਿਲਾਫ, ਜੈ ਸ਼ੰਕਰ ਵਿਦੇਸ਼ੀ ਵਜ਼ੀਰ ਦੇ ਖਿਲਾਫ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਗੋਇਲ ਦੇ ਖਿਲਾਫ, ਰਾਅ ਦੇ ਮੁਖੀ ਸਿਨੇ ਦੇ ਖਿਲਾਫ, ਸਾਬਕਾ ਰਾਅ ਦਾ ਮੁਖੀ ਗੋਇਲ ਜਿਹੜਾ ਗੁਰਦਾਸਪੁਰ ਦਾ ਐਸਐਸਪੀ ਹੈ, ਤੁਹਾਡੇ ਕੋਲ ਸਾਹਿਬ ਦੱਸਣਗੇ ਕਿੰਨੇ ਬੰਦੇ ਉਸਨੇ ਸ਼ਹੀਦ ਕਰਾਏ। ਮੇਰਾ ਮਤਲਬ ਕਹਿਣ ਦਾ ਹੈ ਕਿ ਨਵੀਂ ਪਾਰਟੀ ਸਿੱਖਾਂ ਦੀ ਇਹ ਦੋਸ਼ੀਆਂ ਦੇ ਉੱਤੇ, ਜਿਨ੍ਹਾਂ ਦੇ ਮੈਂ ਨਾਂ ਲਏ ਮੋਦੀ ਸਣੇ, ਕਤਲ ਦੇ ਮੁਕੱਦਮੇ ਕਰਵਾਊਗੀ ਕਿ ਨਹੀਂ ਕਰਵਾਊਗੀ? ਇਹ ਕਾਨੂੰਨੀ ਗੱਲ ਹੈ, ਇਹ ਕਤਲ ਨੇ। ਬਾਹਰ ਦੇ ਮੁਲਕ ਦੇ ਵਿੱਚ ਅਮਰੀਕਾ ਨੂੰ ਉੱਥੇ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਅਮਰੀਕਾ ਦੀ ਸੋਵਰੇਨਿਟੀ ਹੈ, ਬਾਦਸ਼ਾਹੀ ਹੈ, ਵਲਾਇਤ ਦੀ ਸੋਵਰੇਨਿਟੀ ਹੈ, ਖੰਡੇ ਨੂੰ ਮਾਰਿਆ। ਕੈਨੇਡਾ ਦੀ ਸੋਵਰੇਨਿਟੀ ਹੈ, ਇੰਡੀਆ ਨੇ ਤੋੜੀ ਹੈ।
ਇਹਦਾ ਇੰਟਰਨੈਸ਼ਨਲ ਜ਼ੁਲਮ ਪੜ੍ਹਦੇ ਹੈ ਕਿ ਨਵੀਂ ਪਾਰਟੀ ਕਰੂਗੀ ਕੁਝ? ਜੇ ਕਰੂਗੀ ਤਾਂ ਫੇਰ ਤਾਂ ਇੱਥੇ ਆ ਕੇ ਏਡੇ ਵੱਡੇ ਕੁਰਬਾਨੀ ਦੇ ਪੁਰਖ ਦੀ ਬਰਸੀ ਤੇ ਆ ਕੇ ਨਮਸਕਾਰ ਗੁਰੂ ਗ੍ਰੰਥ ਸਾਹਿਬ ਨੂੰ, ਸੰਗਤ ਨੂੰ ਕਰਨੀ ਤਾਂ ਫਾਇਦਾ ਹੋਊਗਾ। ਜੇ ਇੱਥੇ ਬੋਲ ਕੇ, ਡਰ ਕੇ ਚਲੇ ਜਾਣਾ, ਫਿਰ ਮੈਂ ਸਮਝਦਾ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਸੋਚ, ਖਾਲਿਸਤਾਨ ਤੇ ਜਿੰਨਾ ਚਿਰ ਸਿੱਖ ਪਾਰਟੀਆਂ ਨਹੀਂ ਆਉਂਦੀਆਂ, ਓਨਾ ਚਿਰ ਸਿੱਖ ਕੌਮ ਦਾ ਖੁਲਾਸਾ ਨਹੀਂ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣ ਹੀ ਲਿਆ ਕਿ ਕਿਸ ਤਰ੍ਹਾਂ ਨਾਲ ਇੱਕ ਗੰਭੀਰ ਸਵਾਲ ਜਿਹੜੇ ਆ ਉਹ ਸਿਮਰਨਜੀਤ ਸਿੰਘ ਮਾਨ ਨੇ ਖੜ੍ਹੇ ਕੀਤੇ ਆ। ਸਿਮਰਨਜੀਤ ਸਿੰਘ ਮਾਨ ਖੁਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ, ਸੰਗਰੂਰ ਤੋਂ ਲੋਕ ਸਭਾ ਮੈਂਬਰ ਰਹੇ ਨੇ। ਪੰਜਾਬ ਦੀ ਪੰਥਕ ਸਿਆਸਤ ਤੇ ਖਾਸ ਕਰਕੇ ਖਾਲਿਸਤਾਨ ਦੀ ਸਿਆਸਤ ਲਈ ਉਹ ਲਗਾਤਾਰ ਸਰਗਰਮ ਆਗੂਆਂ ਦੇ ਵਿੱਚ ਵਿਚਰਦੇ ਰਹੇ ਨੇ। ਬਹੁਤ ਸਾਰੀਆਂ ਉਹਨਾਂ ਦੀ ਸਿਆਸਤ ਨੂੰ ਲੈ ਕੇ ਕਿੰਤੂ ਪਰੰਤੂ ਹੋ ਸਕਦੇ ਆ, ਪਰ ਜਿਹੜੇ ਸਵਾਲ ਉਹਨਾਂ ਨੇ ਚੁੱਕੇ ਆ ਇਹ ਬੜੇ ਅਹਿਮ ਹੈ। ਅੰਮ੍ਰਿਤਪਾਲ ਦਾ ਰਾਜਨੀਤੀ ਇਸ ਗੱਲ ਤੇ ਖੜ੍ਹੀ ਸੀ ਕਿ ਸਾਨੂੰ ਇੱਕ ਪ੍ਰਭੂ ਸੱਤਾ ਵਾਲੀ ਸਟੇਟ ਚਾਹੀਦੀ ਹੈ, ਇੱਕ ਰਾਜ ਚਾਹੀਦਾ ਹੈ ਜਿਹਦਾ ਕੁੱਲ ਮਿਲਾ ਕੇ ਜਮ੍ਹਾਂ ਬਟਾ ਘਟੋ ਇਹੀ ਨਿਕਲਦਾ ਕਿ ਸਾਨੂੰ ਖਾਲਿਸਤਾਨ ਚਾਹੀਦਾ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਸਰਬਜੀਤ ਸਿੰਘ ਖਾਲਸਾ ਨੇ ਇਸ ਲਾਈਨ ਤੋਂ ਥੋੜ੍ਹਾ ਹਟ ਕੇ ਗੱਲਾਂ ਕੀਤੀਆਂ ਨੇ। ਉਹਨਾਂ ਨੇ ਕਿਹਾ ਕਿ ਜੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਵਾਲੇ ਰਾਜ ਦੀ ਐਗਜ਼ਾਮਪਲ ਚੱਕ ਲਈ, ਹਾਲਾਂਕਿ ਉਹਦੇ ਵਿੱਚ ਵੀ ਬਹੁਤ ਸਾਰੇ ਕਿੰਤੂ ਪਰੰਤੂ ਨੇਗੇ, ਮੌਜੂਦ ਨੇਗੇ। ਕਿੰਨਾ ਕੁ ਜਿਹੜਾ ਸਰਬਜੀਤ ਸਿੰਘ ਖਾਲਸਾ ਜਿਹੜਾ ਇਸ ਲੋਕਤਾਂਤਰਿਕ ਪ੍ਰਕਿਰਿਆ ਦੇ ਅੰਦਰ ਜਾਂ ਫਿਰ ਕਥਿਤ ਲੋਕਤਾਂਤਰਿਕ ਪ੍ਰਕਿਰਿਆ ਕਹਿ ਲਓ, ਕੁਝ ਲੋਕ ਇਸ ਨਾਲ ਸਹਿਮਤ ਨਹੀਂ ਹੋ ਸਕਦੇ, ਉਹਦੇ ਵਿੱਚ ਆਪਣੀ ਪਾਰਟੀ ਤੇ ਆਪਣੀ ਰਾਜਨੀਤੀ ਨੂੰ ਮਹਾਰਾਜਾ ਰਣਜੀਤ ਸਿੰਘ ਵਾਲੇ ਰਾਜ ਵੱਲ ਕਿਵੇਂ ਲਿਜਾ ਸਕਦੇ ਆ। ਜਿਹੜੇ ਸਵਾਲ ਸਰਦਾਰ ਮਾਨ ਹੋਰਾਂ ਨੇ ਚੁੱਕੇ ਆ ਇਹ ਬੜੇ ਅਹਿਮ ਹੈ ਕਿ ਕੀ ਬਣਨ ਵਾਲੀ ਨਵੀਂ ਪਾਰਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਨ ਦੇ ਲਈ ਤੇ ਕਰਵਾਉਣ ਦੇ ਲਈ ਲੜਾਈ ਲੜੇਗੀ? ਕੀ ਜਿਹੜੇ ਆਗੂ ਦੇਸ਼ ਦੇ ਅੰਦਰ ਜਾਂ ਬਾਹਰ ਜਿਨ੍ਹਾਂ ਦਾ ਕਤਲ ਕੀਤਾ ਗਿਆ, ਕੀ ਉਹਨਾਂ ਦੀ ਲੜਾਈ ਲੜੇਗੀ? ਕੀ ਜੈ ਸ਼ੰਕਰ ਦੇ ਖਿਲਾਫ ਖੜ੍ਹੀ ਹੋਏਗੀ ਜੋ ਕਿ ਇਸ ਸਮੇਂ ਭਾਰਤ ਦੇ ਮੌਜੂਦਾ ਵਿਦੇਸ਼ ਮੰਤਰੀ ਨੇ? ਕੀ ਜਿਹੜੇ ਕੌਮੀ ਸੁਰੱਖਿਆ ਸਲਾਹਕਾਰ ਅਜੀਤ ਡੋਡਵਾਲ ਨੇ ਉਹਨਾਂ ਦੇ ਖਿਲਾਫ ਖੜ੍ਹੀ ਹੋਵੇਗੀ? ਨਵੀਂ ਪਾਰਟੀ ਕੀ ਕਰੇਗੀ? ਕੀ ਖਾਲਿਸਤਾਨ ਦੀ ਮੰਗ ਕਰੇਗੀ? ਕੀ ਖਾਲਿਸਤਾਨ ਨੂੰ ਬਣਾਉਣ ਦੇ ਲਈ ਕੋਈ ਹੱਲਾਸ਼ੇਰੀ ਕਰੇਗੀ, ਚਾਰਾਜੋਈ ਕਰੇਗੀ? ਇਹ ਸਾਰੇ ਸਵਾਲ ਨੇ ਤੇ ਇਹਨਾਂ ਦੇ ਜਵਾਬ ਵੀ ਸਮੇਂ ਸਿਰ ਦੇਣੇ ਪੈਣੇ ਨੇ। ਹਾਲੇ ਤੱਕ ਕਲੈਰਿਟੀ ਕੋਈ ਨਹੀਂ ਆਈ ਸਰਬਜੀਤ ਸਿੰਘ ਖਾਲਸਾ ਹੋਰਾਂ ਵਾਲੇ ਪਾਸਿਓਂ, ਨਾ ਹੀ ਅੰਮ੍ਰਿਤਪਾਲ ਵਾਲੇ ਪਾਸਿਓਂ। ਕੁੱਲ ਮਿਲਾ ਕੇ ਕਹੀਏ ਨਵੀਂ ਪਾਰਟੀ ਦਾ ਜਿਹੜਾ ਵੰਝ ਗੱਡਿਆ ਜਾ ਰਿਹਾ ਹੈ ਉਸ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਬਹੁਤੇ ਖੁਸ਼ ਨਹੀਂ। ਖਾਸ ਕਰਕੇ ਸਰਬਜੀਤ ਸਿੰਘ ਖਾਲਸਾ ਦੇ ਨਾਲ ਤਾਂ ਉਹਨਾਂ ਦਾ ਜਿਹੜਾ ਅੰਕੜਾ ਹੈ ਉਹ ਵੀ 36-30 ਵਾਲਾ ਹਮੇਸ਼ਾ ਰਿਹਾ ਹੈ।
ਕੀ ਨਵੀਂ ਪਾਰਟੀ ਬਣਾਉਣ ਦੇ ਨਾਲ ਸਿਮਰਨਜੀਤ ਸਿੰਘ ਮਾਨ ਦੀ ਸਿਆਸਤ ਨੂੰ ਨੁਕਸਾਨ ਹੋਣਾ, ਇਸ ਕਰਕੇ ਸਿਮਰਨਜੀਤ ਸਿੰਘ ਮਾਨ ਇਹ ਕੁਝ ਕਰ ਰਹੇ ਆ? ਹੁਣ ਇਹ ਸਾਰੇ ਸਵਾਲ ਨੇ। ਇਹ ਸਵਾਲ ਕੁਝ ਤੁਹਾਡੇ ਤੇ ਛੱਡੇ ਨੇ, ਤੁਸੀਂ ਕਮੈਂਟ ਬਾਕਸ 'ਚ ਰਾਏ ਆਪਣੀ ਜ਼ਰੂਰ ਦੇਣੀ ਹੈ ਤੇ ਕੁਝ ਸਵਾਲ ਜਿਹੜੇ ਆ ਉਹ ਉਹਨਾਂ ਦਾ ਜਵਾਬ ਜਿਹੜੇ ਨਵੀਂ ਪਾਰਟੀ ਬਣਾਉਣ ਦੀ ਵਕਾਲਤ ਕਰ ਰਹੇ ਲੋਕ ਨੇ ਉਹਨਾਂ ਨੂੰ ਦੇਣਾ ਪੈਣਾ।